Punjab ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ। ਸ਼ਾਮ ਛੇ ਵਜੇ ਤੱਕ VOTING ਹੋਵੇਗੀ ਔਰ ਇਸ VOTING ਦੇ ਵਿੱਚ ਸਿਆਸੀ ਲੀਡਰ ਵੀ ਆਪਣੇ ਹੱਕ ਦੀ ਵਰਤੋਂ ਕਰ ਰਹੇ ਨੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਵੋਟ ਪਾਉਣ ਦੀ ਵੀ ਅਪੀਲ ਕਰ ਰਹੇ ਨੇ। ਉਧਰ ਹੀ ਇਸ ਮੌਕੇ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੇ ਵੀ ਆਪਣੇ ਹੱਕ ਦੀ ਵਰਤੋਂ ਕੀਤੀ ਤੇ ਇਸ ਤੋਂ ਬਾਅਦ ਉਹ ਕੁਝ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ। ਮੀਡੀਆ ਨੂੰ ਸੰਬੋਧਨ ਕਰਦਿਆਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਚੁਣੌਤੀ ਤਾਂ ਹਰ ਵਾਰ ਹੁੰਦੀ ਹੈ, ਪਰ ਇਸ ਵਾਰ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਖੋਰਾ ਲਾਉਣ ਲਈ ਖੜੇ ਹੋਏ ਸਨ। ਇਸ ਮੌਕੇ ਹਰਸਿਮਰਤ ਕੌਰ ਬਾਦਲ ਭਾਵੁਕ ਹੁੰਦਿਆਂ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰਦਿਆਂ ਵੀ ਬਹੁਤ ਗੱਲਾਂ ਕੀਤੀਆਂ। ਜੀ ਹਾਂ, ਉਹਨਾਂ ਨੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਾਰੇ ਬੋਲਦਿਆਂ ਕਿਹਾ ਕਿ ਜਿੱਥੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬੈਠਦੇ ਸੀ, ਉੱਥੇ ਜਾ ਕੇ ਉਹਨਾਂ ਤੋਂ ਅੱਜ ਵੀ ਉਹਨਾਂ ਨੇ ਆਸ਼ੀਰਵਾਦ ਮੰਗਿਆ। ਉਹਨਾਂ ਦੀ ਬਹੁਤ ਯਾਦ ਆਈ। ਜਿਵੇਂ ਪਹਿਲਾਂ ਵੋਟ ਪਾਉਣ ਵੇਲੇ ਬਾਦਲ ਪਰਿਵਾਰ ਦੀ ਫੋਟੋ ਹੁੰਦੀ ਸੀ, ਇਸ ਵਾਰ ਉਹਨਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨਹੀਂ ਸਨ। ਜ਼ਿਕਰ ਕਰ ਦਈਏ ਕਿ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ ਤੇ ਸ਼ਾਮ ਛੇ ਵਜੇ ਤੱਕ ਇਹ VOTING ਹੋਵੇਗੀ। ਭਾਵੁਕ ਹੁੰਦਿਆਂ ਹਰਸਿਮਰਤ ਕੌਰ ਬਾਦਲ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਦਕਾ ਇੱਕੋ ਹੀ ਹਲਕੇ ਤੋਂ, ਇੱਕੋ ਹੀ ਪਾਰਟੀ ਤੋਂ ਚੌਥੀ ਵਾਰ ਮਾਲਿਕ ਦਾ ਓਟ ਆਸਰਾ ਲੈ ਕੇ ਲੋਕਾਂ ਦਾ ਆਸ਼ੀਰਵਾਦ ਸਦਕਾ।
ਕਿਵੇਂ ਦੇਖਦੇ ਹੋ ਲੋਕ ਕਿੱਦਾਂ ਦਾ ਫਤਵਾ ਦੇਣ?
ਚੁਣੌਤੀ ਤਾਂ ਹਰ ਵਾਰੀ ਹੁੰਦੀ ਹੈ। ਇਸ ਵਾਰੀ ਨਵੇਂ ਤਰੀਕੇ ਦੀ ਚੁਣੌਤੀ ਸੀ, ਜਿੱਥੇ ਸਾਰੇ ਅਕਾਲੀ ਦਲ ਦੇ ਵਿੱਚੋਂ ਪੱਟੇ ਗਏ ਜਾਂ ਅਕਾਲੀ ਦਲ ਦਾ ਗੜ੍ਹ ਲੰਬੀ ਹਲਕੇ ਤੋਂ ਖੜੇ ਹੋ ਕੇ ਸਾਰੇ ਅਕਾਲੀ ਦਲ ਨੂੰ ਵੋਟਾਂ ਨੂੰ ਖੋਰਾ ਲਾਉਣ ਵਾਸਤੇ ਹੀ, ਇਹ ਨਹੀਂ ਕਿ ਆਪਣੀ ਵੋਟ ਬੈਂਕ ਨੂੰ ਦੇਖਦੇ ਇਕੱਲੇ ਕਿ ਅਕਾਲੀ ਦਲ ਦੀ ਵੋਟ ਬੈਂਕ ਡਿਵਾਈਡ ਹੋਏ, ਜਿਹਦੇ ਕਰਕੇ ਝਾੜੂ ਤੋਂ ਮੰਤਰੀ ਸਾਹਿਬ, ਲੰਬੀ ਤੋਂ ਬਾਦਲ ਸਾਹਿਬ ਦਾ ਗੜ੍ਹ, ਤਾਂ ਕਿ ਮੰਤਰੀ ਸਾਹਿਬ ਆਪਣਾ ਜ਼ੋਰ ਜ਼ਬਰ ਦੇ ਨਾਲ ਇੱਥੇ ਆਪਣੇ ਵਰਕਰਾਂ ਨੂੰ ਧਮਕਾ ਲੈਣ। ਤੇ ਬਾਕੀ ਦੋ ਕੈਂਡੀਡੇਟਸ ਤੋਂ ਤੁਹਾਨੂੰ ਪਤਾ ਹੀ ਹੈ ਅਕਾਲੀ ਦਲ ਤੋਂ ਪੱਟੇ ਹੋਏ ਨੇ। ਸੋ ਨਹੀਂ, ਬਹੁਤ ਅੱਜ ਸਵੇਰੇ ਵੀ ਮੈਂ ਉਹਨਾਂ ਦੇ ਕਮਰੇ 'ਚ ਜਾ ਕੇ ਉਹ ਜਿਹੜੇ ਕੁਰਸੀ 'ਚ ਬੈਠਦੇ ਨੇ ਉੱਥੇ ਉਹਨਾਂ ਤੋਂ ਉਹਨਾਂ ਦਾ ਆਸ਼ੀਰਵਾਦ ਮੰਗਿਆ ਤੇ ਜਿਵੇਂ ਉਹ ਹਮੇਸ਼ਾ ਪੁੱਛਦੇ, ਬੇਟਾ ਕਿੱਥੇ ਚੱਲੇ ਹੋ? ਡੈਡੀ ਵੋਟ ਕਰਨ ਵਾਸਤੇ। ਵੋਟ ਕਰਨ ਚੱਲੇ ਹੋ, ਚੰਗਾ ਠੀਕ ਹੈ, ਜਿਵੇਂ ਉਹ ਹਮੇਸ਼ਾ ਕਹਿੰਦੇ ਸੀ। ਸੋ ਬਹੁਤ ਯਾਦ ਆਇਆ ਕਿਉਂਕਿ ਹਮੇਸ਼ਾ ਇਸ ਤਰ੍ਹਾਂ ਸੀਗੇ। ਇੱਕ ਸਾਡੀ ਬਾਦਲ ਪਰਿਵਾਰ ਦੀ ਫੋਟੋ ਹੁੰਦੀ ਸੀ, ਆਪਾਂ ਸਾਰੇ ਇਕੱਠੇ ਹੁੰਦੇ ਸੀ, ਤੇ ਇਸ ਵਾਰੀ ਉਹਦੇ ਵਿੱਚ ਬਾਦਲ ਸਾਹਿਬ ਨਹੀਂ ਸੀਗੇ।
Ma'am, what would the key issues do you think that people are going to cast their vote? What would be the key issues on which people
What what Akali Dal has always stood for: ਅਮਨ, ਸ਼ਾਂਤੀ, ਭਾਈਚਾਰਕ ਸਾਂਝ ਐਂਡ ਵਿਕਾਸ ਐਂਡ ਤਰੱਕੀ।
ਐਤਕੀਂ ਸਾਰੇ ਵਰਕਰਾਂ ਨੇ ਜਾਨ ਮਾਰ ਕੇ ਬਹੁਤ ਕੰਮ ਕੀਤਾ, ਇੰਨੀ ਗਰਮੀ 'ਚ ਕੰਮ ਕੀਤਾ। ਸੋ ਮੈਂ ਇੰਨਾ ਹੀ ਬੇਨਤੀ ਕਰਦਾ, ਵੱਧ ਤੋਂ ਵੱਧ ਵੋਟਾਂ ਪਾਉਣੀਆਂ ਆਪਾਂ ਨੂੰ ਚਾਹੀਦੀਆਂ ਸਾਰੇ ਪੰਜਾਬੀਆਂ ਨੂੰ, ਸੋ that pole percentage ਆਪਣੀ ਸਭ ਤੋਂ ਜ਼ਿਆਦਾ ਹੋਏ। Thank you.
Subscribe to One India channel and never miss an update.